ਯਹੋਵਾ ਪਰਮੇਸ਼ਵਰ ਨੇ ਪੂਰਬ ਵਿੱਚ ਅਦਨ ਨਾਮ ਦੇ ਇੱਕ ਸਥਾਨ ਉੱਤੇ ਇੱਕ ਬਾਗ ਲਾਇਆ। ਯਹੋਵਾ ਪਰਮੇਸ਼ਵਰ ਨੇ ਆਪਣੇ ਦੁਆਰਾ ਸਾਜੇ ਹੋਏ ਆਦਮ ਨੂੰ ਉਸ ਬਾਗ ਵਿੱਚ ਰੱਖ ਦਿੱਤਾ।
ਹਾਲੇਲੂਇਆ। ਯਹੋਵਾ ਪਰਮੇਸ਼ਵਰ ਨੇ ਆਦਮ ਨੂੰ ਬਣਾਇਆ ਆਪਣੇ ਸਰੂਪ ਤੇ। ਹਾਲੇਲੂਇਆ। ਔਰ ਅਸੀਂ ਜਿੰਨੇ ਵੀ ਅੱਜ ਇੱਥੇ ਬੈਠੇ ਆ, ਪਰਮੇਸ਼ਵਰ ਨੇ ਸਾਨੂੰ ਆਪਣੇ ਸਰੂਪ ਤੇ ਬਣਾਇਆ ਹੋਇਆ। ਹਾਲੇਲੂਇਆ। ਤਾਂ ਪਰਮੇਸ਼ਵਰ ਨੇ ਆਦਮ ਨੂੰ ਅਦਨ ਦੇ ਬਾਗ ਦੇ ਵਿੱਚ ਰੱਖਿਆ। Hallelujah, hallelujah. ਤਾਂ ਯਹੋਵਾ ਪਰਮੇਸ਼ਵਰ ਨੇ ਜਦੋਂ ਅਦਨ ਦੇ ਬਾਗ ਦੇ ਵਿੱਚ ਆਦਮ ਨੂੰ ਰੱਖਿਆ, ਤਾਂ ਉਹਦਾ ਨਾਮ ਆਦਮ ਰੱਖਿਆ। ਹਾਲੇਲੂਇਆ। ਤਾਂ ਯਹੋਵਾ ਪਰਮੇਸ਼ਵਰ ਨੇ ਆਦਮ ਦੀ ਜੋ ਪਤਨੀ ਸੀ ਮਾਈ ਹਵਾ ਨੂੰ ਉਹਦੇ ਨਾਲ ਰੱਖਿਆ। ਤਾਂ ਪਰਮੇਸ਼ਵਰ ਨੇ ਆਦਮ ਨੂੰ ਕਿਹਾ ਸੀਗਾ ਕਿ ਜੋ ਵ੍ਰਿਸ਼, ਜੋ ਬੂਟਾ ਬਾਗ ਦੇ ਵਿਚਕਾਰ ਆ, ਉਹਦੇ ਫਲ ਤੋਂ ਤੂੰ ਨਾ ਖਾਵੀਂ। Hallelujah, hallelujah.